ਅਟਾਰੀ ਬਾਰਡਰ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ, ਗੁਰੂ ਦਾ ਓਟ ਆਸਰਾ ਲੈ ਕੇ, ਪੰਜਾਬ ਨੂੰ ਕਿਉਂ ਬਚਾਉਣਾ ਹੈ? ਜਿਹੋ ਜਿਹੀ ਹਾਲਾਤ ਅੱਜ ਬਣ ਗਈ ਹੈ ਪੰਜਾਬ ਦੀ, ਅੱਜ ਜਿੱਥੇ ਵੀ ਜਾਈਦਾ, ਅੱਜ ਸਵੇਰੇ ਮੈਂ ਅੰਮ੍ਰਿਤਸਰੋਂ ਘਰੋਂ ਨਿਕਲਿਆ ਤੇ ਲੇਬਰ ਚੌਂਕ ਦੇ ਕੋਲੋਂ ਦੀ ਮੈਂ ਟੱਪਿਆ ਤੇ ਕੋਈ 100 ਕੁ ਲੇਬਰ ਵਾਲਾ ਕੰਮ ਕਰਨ ਵਾਲਾ, ਇਹਨੇ ਮੇਰੀ ਗੱਡੀ ਘੇਰ ਲਈ। ਮੈਨੂੰ ਕਹਿੰਦਾ, "ਜੀ ਬਾਹਰ ਉਤਰਿਓ ਇੱਕ ਮਿੰਟ।" ਮੈਂ ਬਾਹਰ ਉਤਰਿਆ, ਕਹਿੰਦੇ, "ਜੀ ਸਾਡਾ ਆਟਾ ਦਾਲ ਬੰਦ ਹੋ ਗਿਆ, ਸ਼ਗਨ ਬੰਦ ਹੋ ਗਏ, ਸਾਡੀਆਂ ਪੈਨਸ਼ਨਾਂ ਕੱਟੀ ਗਈਆਂ, ਸਾਨੂੰ ਕੋਈ ਪਤਾ ਹੀ ਨਹੀਂ ਕਿ ਹੋ ਕੀ ਰਿਹਾ, ਕਿਹਦੇ ਕੋਲੇ ਜਾਈਏ?" ਖਾਲਸਾ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹੈ, ਵਿਚਾਰ ਕਰੋ, ਆਪਣੇ ਕਿਹੜੇ ਆ ਤੇ ਪਰਾਏ ਕਿਹੜੇ ਆ, ਕੀ ਹਾਲਾਤ ਹੈ। ਪਿਛਲੇ 40-45 ਸਾਲ ਦਾ ਸਾਰਾ ਇਤਿਹਾਸ ਦੇਖੋ ਸੂਬੇ ਦਾ, ਕੌਣ ਕਿਹਨੂੰ ਆਪਾਂ ਜ਼ਿੰਮੇਵਾਰੀ ਦਿੱਤੀ ਤੇ ਕਿਹਨੇ ਕੁਛ ਕੀਤਾ। ਜੇ ਤੁਸੀਂ ਸਹੀ ਮਾਇਨੇ ਤੇ ਹਿਸਾਬ ਦੇਖੋਗੇ ਨਾ, ਦੂਜੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੂੰ ਆਪਾਂ ਪੰਜਾਬ 'ਚ ਵੀ ਵੜਨ ਨਹੀਂ ਦੇਵਾਂਗੇ, ਪਰ ਆਪਾਂ ਆਪਣਿਆਂ ਨੂੰ ਛੱਡ ਕੇ ਬਾਹਰਲੀ ਚੀਜ਼ ਮਗਰ ਲੱਗ ਜਾਂਦੇ ਆ। ਆਹ ਦਾਣਾ ਮੰਡੀ ਤੇ ਪੂਰੇ ਪੰਜਾਬ ਦਾਣਾ ਮੰਡੀਆਂ ਕਿਹਨੇ ਬਣਾਈਆਂ? ਬਾਪੂ ਬਾਦਲ ਨੇ। ਜਿਹੜੇ ਟਰੈਕਟਰ ਹੈ, ਇਹਦੇ ਟੈਕਸ ਲੱਗਦਾ ਹੁੰਦਾ ਸੀ, ਕਿਹਨੇ ਮਾਫ ਕਰਾਇਆ? ਬਾਪੂ ਬਾਦਲ ਨੇ। ਜਿਹੜੇ ਟਿਊਬਵੈੱਲ ਕਨੈਕਸ਼ਨ ਕਿਹਨੇ ਦਿੱਤੇ? ਬਾਪੂ ਬਾਦਲ ਨੇ। ਆ ਜਿਹੜੀ ਬਿਜਲੀ ਦਾ ਫ੍ਰੀ ਕੀਤੀ, ਆਪਣੇ ਨੌਜਵਾਨ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਕਿ ਪਹਿਲੇ ਬਿੱਲ ਲੱਗਦੇ ਹੁੰਦੇ ਸੀ ਟਿਊਬਵੈੱਲ ਦੇ, ਜੇ ਮਾਫ ਕੀਤੇ ਬਾਪੂ ਬਾਦਲ ਨੇ। ਆਟਾ ਦਾਲ ਦਿੱਤਾ ਬਾਪੂ ਬਾਦਲ ਨੇ, ਸ਼ਗਨ ਦਿੱਤੇ ਬਾਪੂ ਬਾਦਲ ਨੇ, ਪੈਨਸ਼ਨ ਦਿੱਤੀ ਬਾਪੂ ਬਾਦਲ ਨੇ, ਤੁਹਾਡੇ ਘਰ ਘਰ ਲਿੰਕ ਰੋਡਾਂ ਬਣਾਈਆਂ, ਆ ਬਿਜਲੀ ਦੇ ਥਰਮਲ ਪਲਾਂਟ, ਏਅਰਪੋਰਟ, ਸੜਕਾਂ। ਤੇ ਪਿਛਲੇ 40 ਸਾਲਾਂ 'ਚ 22 ਸਾਲ ਰਾਜ ਰਿਹਾ ਤੇ ਉਹਦੇ ਬਾਅਦ 10 ਸਾਲ ਰਿਹਾ ਕੈਪਟਨ ਅਮਰਿੰਦਰ ਸਿੰਘ ਦਾ ਤੇ 2 ਸਾਲ ਇਹਨਾਂ ਦਾ, ਝਾੜੂ ਵਾਲਿਆਂ ਦਾ। ਇੱਕ ਚੀਜ਼ ਤੁਸੀਂ ਦੱਸ ਦਿਓ, ਕੈਪਟਨ ਅਮਰਿੰਦਰ ਸਿੰਘ ਨੇ ਕੋਈ ਕੀਤੀ ਹੋਏ ਪੰਜਾਬ 'ਚ? 5 ਸਾਲ ਉਹ ਮੁੱਖ ਮੰਤਰੀ ਬਣ ਜਾਂਦੇ ਆ, ਉਹਦਾ ਮਤਲਬ ਹੈ ਘਰੇ ਆਰਾਮ ਕਰੋ, ਐਸ਼ ਕਰੋ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਸੀ ਸੇਵਾ ਕਰਨ ਵਾਸਤੇ, ਸਵੇਰ ਤੋਂ ਲੈ ਕੇ ਰਾਤ ਤੱਕ ਕਿਸੇ ਨਾ ਕਿਸੇ ਪਿੰਡ 'ਚ ਹੁੰਦੇ ਸੀ, ਸ਼ਹਿਰ 'ਚ ਹੁੰਦੇ ਸੀ, ਮੁਹੱਲੇ 'ਚ ਹੁੰਦੇ ਸੀ, ਸੰਗਤ ਦਰਸ਼ਨ ਕਰਕੇ ਤੁਹਾਡੀਆਂ ਤਕਲੀਫਾਂ ਸੁਣਦੇ ਸੀ।
ਕੈਪਟਨ ਨਾ ਦਿਖਾਈ ਦਿੱਤਾ। ਆ ਝਾੜੂ ਵਾਲੇ ਵੀ ਐ, ਝਾੜੂ ਵਾਲਿਆਂ ਨੇ ਤਾਂ ਜਮਾਂ ਹੀ ਬਰਬਾਦ ਕਰਤਾ। ਤੁਸੀਂ ਹੈਰਾਨ ਰਹਿ ਜਾਓਗੇ, 60,000 ਕਰੋੜ ਰੁਪਇਆ ਐਸੇ ਹੀ ਸਾਲ ਲੈ ਲਿਆ, ਹਲੇ 2 ਮਹੀਨੇ ਪਏ ਐ। 60,000 ਕਰੋੜ ਤੇ ਖਰਚਦੇ ਕਿੱਥੇ ਐ? ਆਪਣੀਆਂ ਫੋਟੋਆਂ ਤੇ, ਇਸ਼ਤਿਹਾਰਾਂ ਤੇ। ਤਾਮਿਲਨਾਡੂ ਚਲੇ ਜਾਓ, ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੈ। ਪੈਸਾ ਕੌਣ ਦੇ ਰਿਹਾ? ਪੰਜਾਬ ਸਰਕਾਰ। ਨਾਗਾਲੈਂਡ ਦੇ ਅਖਬਾਰਾਂ 'ਚ ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ ਫੋਟੋ ਹੈ, ਪੈਸਾ ਦੇ ਰਿਹਾ ਪੰਜਾਬ ਸਰਕਾਰ। ਕਿਉਂ? ਉੱਥੇ ਝਾੜੂ ਵਾਲਿਆਂ ਨੂੰ ਉੱਥੇ ਮਸ਼ਹੂਰੀ ਕਰਨ ਵਾਸਤੇ। ਆ ਮੁੱਖ ਮੰਤਰੀ ਹੈ, ਕਹਿੰਦਾ ਕੀ ਸੀ ਤੇ ਕਰਦਾ ਕੀ ਸੀ? ਮੇਰਾ ਹਰਾ ਪੈਨ ਹੈ, ਮੇਰੀ ਸਰਕਾਰ, ਇੱਕ ਨਾਂ ਇਹਦੇ ਰੱਖ ਲਿਆ ਆਮ ਆਦਮੀ, ਲੋਕੀ ਸਮਝੇ ਸੱਚੀ ਆਮ ਆਦਮੀ ਹੈ। ਪਰ ਮੈਂ ਤੁਹਾਨੂੰ ਦੱਸਾਂ, ਜਿੰਨੇ ਠੱਗ ਹੈ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਬਣਾਈ ਹੈ। ਜਿੰਨੇ ਉਹਨਾਂ ਦੇ ਐਮਐਲਏ ਦੇਖ ਲਓ, ਉਹਨਾਂ ਦਾ ਪਿਛੋਕੜ ਦੇਖ ਲਓ, ਤੇ ਤੁਸੀਂ ਪਿਛਲੀ ਵਾਰ ਕੱਲਾ ਝਾੜੂ ਦੇਖਿਆ, ਪਿਛੋਕੜ ਤਾਂ ਦੇਖਿਆ ਹੀ ਨਹੀਂ। ਹੋਇਆ ਕੀ? ਉਹਨਾਂ ਨੇ ਆਪਣੇ ਤੇ ਝਾੜੂ ਫੇਰਤਾ, ਪੰਜਾਬ ਤੇ ਝਾੜੂ ਫੇਰਤਾ, ਤੇ ਅੱਜ ਹਾਲਾਤ ਹੀ ਖਤਮ ਹੋ ਗਏ ਆ। ਅੱਜ ਕੀ ਹੋ ਰਿਹਾ ਹੈ? ਘਰ ਘਰ ਨਸ਼ਾ ਪਹੁੰਚ ਗਿਆ ਹੈ, ਘਰ ਘਰ। ਕਿਉਂ ਪਹੁੰਚਿਆ? ਕਿਉਂਕਿ ਇਹਨਾਂ ਦੇ ਐਮਐਲਏ, ਇਹਨਾਂ ਦੇ ਲੀਡਰ ਮਹੀਨਾ ਬੰਨ ਲਿਆ ਇਹਨਾਂ ਨੇ ਆ ਨਸ਼ੇ ਵੇਚਣ ਵਾਲੇ। ਮੈਂ ਅਫਸਰਾਂ ਨੂੰ ਪੁੱਛਿਆ ਕਿ ਇੰਨਾ ਕਿਵੇਂ ਹੋ ਗਿਆ? ਉਹ ਕਹਿੰਦੇ ਕੀ ਕਰੀਏ, ਸਾਨੂੰ ਉੱਥੋਂ ਹੁਕਮ ਆਇਆ ਕਿ ਇਹ ਜੋ ਐਮਐਲਏ ਕਹਿੰਦਾ ਜਾਂ ਹਲਕਾ ਇੰਜ ਕਰਦਾ ਉਹਨਾਂ ਨੂੰ ਕਰੋ। ਇਹਨਾਂ ਨੇ ਪੈਸਾ ਕੋਈ 5 ਲੱਖ ਲੈ ਰਿਹਾ ਮਹੀਨੇ ਤੇ ਨਸ਼ੇ ਵੇਚਣ ਵਾਲਾ, ਕੋਈ 10 ਲੱਖ ਲੈ ਰਿਹਾ ਮਹੀਨੇ ਤੇ, ਖੁੱਲੀ ਛੁੱਟੀ ਦਿੱਤੀ ਹੈ। ਤੁਹਾਡੇ ਇੱਥੇ ਜੰਡਿਆਲੇ ਮਹੱਲੇ ਦਾ ਹਰ ਦੂਜੇ ਦਿਨ ਕੋਈ ਨਾ ਕੋਈ ਨੌਜਵਾਨ ਦੀ ਮੌਤ ਹੁੰਦੀ ਹੈ, ਲੁੱਟ ਖੋਹ ਹੋਈ ਜਾਂਦੀ ਹੈ, ਗੈਂਗਸਟਰ ਰਾਜ ਕਰੀ ਜਾਂਦੇ ਆ। ਰੋਜ਼ ਅਖਬਾਰ ਪੜ੍ਹ ਲਓ, ਅੱਜ ਬੈਂਕ ਲੁੱਟਿਆ ਗਿਆ, ਅੱਜ ਡਕੈਤੀ ਇੱਥੇ ਹੋਈ ਹੈ, ਇੱਥੇ ਗੈਂਗਸਟਰ ਨੇ ਮਾਰ ਦਿੱਤਾ। ਮੈਂ ਪਿੱਛੇ ਜੇ ਯੂਪੀ ਗਿਆ ਸੀ ਮੁੱਖ ਮੰਤਰੀ ਨੂੰ ਮਿਲਣ ਵਾਸਤੇ, ਕਿਉਂਕਿ ਆਪਣੇ ਪੰਜਾਬੀ ਕਿਸਾਨਾਂ ਦੀ ਸਮੱਸਿਆ ਸੀ। ਜਦੋਂ ਮੈਂ ਘਰੋਂ ਨਿਕਲਿਆ ਮੁੱਖ ਮੰਤਰੀ ਯੋਗੀ ਦੇ, ਪੰਜਾਬ ਦੇ 20-25 ਓਸਵਾਲ ਤੇ ਵੱਡੇ ਵੱਡੇ ਇੰਡਸਟਰੀ ਉੱਤੇ ਖੜੇ। ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੀ ਕਰ ਰਹੇ ਹੋ? ਉਹ ਕਹਿਣ ਲੱਗੇ ਜੀ ਅਸੀਂ ਫੈਕਟਰੀਆਂ ਲਾ ਰਹੇ ਹਾਂ ਯੂਪੀ 'ਚ। ਦੇਖੋ, ਜਿਸ ਯੂਪੀ ਤੋਂ ਲੋਕੀ ਇੱਥੇ ਕੰਮ ਕਰਨ ਆਉਂਦੇ ਆ, ਅੱਜ ਆਪਣੇ ਪੰਜਾਬ ਦੀ ਇੰਡਸਟਰੀ ਯੂਪੀ ਜਾ ਰਹੀ ਹੈ। ਕਿਉਂ? ਉਹ ਕਹਿੰਦੇ ਇੱਥੇ ਰਹਿਣਾ ਹੀ ਮੁਸ਼ਕਲ ਹੈ, ਰੋਜ਼ ਫਿਰੌਤੀਆਂ ਹੋ ਰਹੀਆਂ। ਅਸੀਂ ਪੁਲਿਸ ਵਾਲਿਆਂ ਨਾਲ ਗੱਲ ਕਰਦੇ ਆ, ਪੁਲਿਸ ਵਾਲੇ ਕਹਿੰਦੇ ਅਸੀਂ ਤਾਂ ਕੁਝ ਕਰ ਨਹੀਂ ਸਕਦੇ। ਆਹ ਹਾਲਾਤ ਹੈ। ਕਿਤੇ ਮੁੱਖ ਮੰਤਰੀ ਆਇਆ ਹੈ, ਰੋਜ਼ ਕੀ ਕਹਿੰਦਾ ਹੁੰਦਾ ਸੀ, ਤੇ ਅੱਜ ਕਿਸਾਨ ਖੜੇ ਹੁੰਦੇ ਆ, ਡਾਂਗਾ ਮਾਰ ਦਿੰਦਾ। ਜੇ ਮੁੱਖ ਮੰਤਰੀ ਦੇ ਖਿਲਾਫ ਕੋਈ ਆਪਣੀ ਪੋਸਟ ਵੀ ਪਾ ਦੇ, ਉਹਦੇ ਤੇ ਪਰਚਾ ਦੇ ਦਿੰਦੇ ਆ। ਗੁੰਡਾਗਰਦੀ ਹੈ।
ਪੰਜਾਬੀ ਜੇ ਇੱਕ ਵਾਰ ਹਵਾ ਨਾਲ ਇਹਨੂੰ ਮੁੱਖ ਮੰਤਰੀ ਬਣਾਇਆ ਨਾ, ਉਸੇ ਹੀ ਝਾੜੂ ਨਾਲ ਇਹਦੀ ਸ਼ਕਲ ਵਿਗਾੜਨਗੇ। ਮੈਂ ਤੁਹਾਨੂੰ ਅੱਜ ਦੱਸਾਂ, ਜਿਹੋ ਜਿਹੀ ਹਾਲਾਤ ਕੀਤੀ ਹੈ, ਜਿਹੋ ਜਿਹਾ ਗੁੱਸਾ ਮੈਂ ਦੇਖ ਰਿਹਾ ਆ, ਜਿਹੜਾ ਇੰਨੇ ਲੋਕ ਇਕੱਠੇ ਹੋਏ ਐ, ਐ ਨਹੀਂ ਇਕੱਠੇ ਹੋਏ, ਉਹ ਸੋਚ ਰਹੇ ਐ ਠੱਗੀ ਗਏ ਅਸੀਂ। ਬਹੁਤ ਲੋਕ ਹੈ, ਬਹੁਤ ਮਿਲੇ ਹੈ, ਬਹੁਤ ਨੌਜਵਾਨ ਮਿਲੇ ਹੈ ਜਿਹੜੇ ਮੈਨੂੰ ਆ ਕੇ ਕਹਿੰਦੇ ਸੀ ਅਸੀਂ ਗਲਤੀ ਕਰ ਲਈ, ਝਾੜੂ ਅਸੀਂ ਵੋਟਾਂ ਪਾਈਆਂ, ਪਰ ਅੱਜ ਸਾਨੂੰ ਪਤਾ ਲੱਗ ਗਿਆ ਕਿ ਆਪਣੇ ਆਪਣੇ ਹੀ ਹੈ। ਖੇਤਰੀ ਪਾਰਟੀ ਤੁਹਾਡੀ ਆਪਣੀ ਪਾਰਟੀ, ਕੌਮ ਦੀ ਪਾਰਟੀ, ਕੌਮ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਹੈ। ਜਿੰਨੀਆਂ ਵੀ ਖਾਲਸਾ ਜੀ, ਜਿੰਨੀਆਂ ਵੀ ਠੱਗੀਆਂ ਪੰਜਾਬ ਨਾਲ ਹੋਈਆਂ ਆ ਨੈਸ਼ਨਲ ਪਾਰਟੀਆਂ ਨੇ ਕੀਤੇ। ਆ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਭੇਜਿਆ ਕਾਂਗਰਸ ਦਿੱਲੀ ਦੀ ਪਾਰਟੀ ਨੇ। ਐਸਵਾਈਐਲ ਨਹਿਰ ਦੀ ਮਨਜ਼ੂਰੀ ਦਿੱਤੀ ਆ ਨੈਸ਼ਨਲ ਪਾਰਟੀ ਕਾਂਗਰਸ ਨੇ। ਆ ਜਿਹੜਾ ਤੁਹਾਡਾ ਪੰਜਾਬੀ ਸੂਬੇ ਬੋਲਣ ਵਾਲੇ ਇਲਾਕੇ ਨਹੀਂ ਦਿੱਤੇ ਆ ਨੈਸ਼ਨਲ ਪਾਰਟੀ ਕਾਂਗਰਸ ਨੇ। ਤੁਹਾਡੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਆ ਨੈਸ਼ਨਲ ਪਾਰਟੀਆਂ ਨੇ। ਤੇ ਹੁਣ ਪੰਜਾਬ ਨੂੰ ਲੁੱਟੀ ਜਾਂਦੀ ਹੈ ਦੂਜੀ ਨੈਸ਼ਨਲ ਪਾਰਟੀ ਝਾੜੂ ਵਾਲੇ। ਜੇ ਤੁਹਾਡੀ ਲੜਾਈ ਲੜੀ, ਭਾਵੇਂ ਪੰਜਾਬ ਦੀ, ਭਾਵੇਂ ਕੌਮ ਦੀ, ਭਾਵੇਂ ਕਿਸਾਨੀ ਦੀ, ਭਾਵੇਂ ਗਰੀਬ ਦੀ, ਤੇ ਕੱਲੀ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ। ਆਪਾਂ ਕਿੰਨੇ ਕੁ ਤਜਰਬੇ ਕਰਾਂਗੇ? ਤਜਰਬੇ ਕਰ ਕਰਕੇ ਬਰਬਾਦ ਨਾ ਕਰ ਦਈਏ ਪੰਜਾਬ ਨੂੰ। ਆਪਾਂ ਆਪਣੇ ਸਮਝੋ, ਆਪਣੇ ਆ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣੀ ਹੋਈ ਪਾਰਟੀ ਹੈ, ਸ਼ਹਾਦਤਾਂ ਦੇ ਕੇ ਬਣੀ ਹੋਈ ਪਾਰਟੀ ਹੈ, ਕੌਮ ਦੀ ਪਾਰਟੀ ਹੈ, ਆਪਣੇ ਪੰਜਾਬ ਕੌਮ ਦੀ ਆਵਾਜ਼ ਹੈ। ਜੇ ਅਸੀਂ ਅਕਾਲੀ ਦਲ ਤਕੜਾ ਹੈ ਤੇ ਤੁਸੀਂ ਸਾਰੇ ਤਕੜੇ ਹੋ, ਤੁਹਾਡੀ ਫੌਜ ਤਕੜੀ ਹੈ। ਅੱਜ ਅਮਰੀਕਾ ਨੂੰ ਕੋਈ ਹੱਥ ਨਹੀਂ ਪਾ ਸਕਦਾ ਕਿਉਂਕਿ ਉਹਨਾਂ ਦੀ ਫੌਜ ਇੰਨੀ ਤਕੜੀ ਹੈ, ਸਾਰੇ ਡਰਦੇ ਹੈ। ਤੁਸੀਂ ਹੌਲੀ ਹੌਲੀ ਆਪਣੀ ਉਹਨਾਂ ਲੋਕਾਂ ਦੇ ਗੱਲਾਂ 'ਚ ਆ ਗਏ ਜਿਹੜੇ ਕੌਮ ਦੇ ਗੱਦਾਰ ਹੈ, ਜਿਹੜੇ ਚੋਲੇ ਪਾ ਕੇ ਰੱਖਣਗੇ, ਐ ਰੱਖਣਗੇ ਕਿ ਅਸੀਂ ਬੜੇ ਤਕੜੇ ਸਿੱਖ ਹੈ, ਪਰ ਉਹ ਅਸਲੀ ਨਕਲੀ ਸਿੱਖ ਹੈ। ਅੰਦਰ ਉਹਨਾਂ ਸ਼ੈਤਾਨ ਵੜਿਆ ਪਿਆ। ਉਹਨਾਂ ਦਾ ਨਿਸ਼ਾਨਾ ਏਜੰਸੀਆਂ ਦੇ ਬੰਦੇ ਹੈ, ਉਹਨਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਿਓ। ਆ ਨਿਸ਼ਾਨੇ 'ਚ ਕਾਮਯਾਬ ਹੋਏ ਤੇ ਅੱਜ ਤੁਹਾਡੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਾਬਜ ਦੂਜੇ ਹੋ ਗਏ। ਅੱਜ ਤੱਕ ਹਜ਼ੂਰ ਸਾਹਿਬ ਤੱਕ ਤੁਹਾਡੇ ਪਟਨਾ ਸਾਹਿਬ ਦੇ ਵਿੱਚ ਤੁਹਾਡੇ ਉੱਤੋਂ ਖੋਹਿਆ ਗਿਆ। ਅਗਲਾ ਹਮਲਾ ਤੁਹਾਡਾ ਐਸਜੀਪੀਸੀ ਤੇ ਹੈ। ਜੇ ਸਾਰਾ ਕੁਝ ਹੀ ਗਵਾ ਦੋਗੇ ਤੇ ਫਿਰ ਤੁਹਾਡੇ ਪੱਲੇ ਕੀ ਰਹੂਗਾ? ਤੁਹਾਡੀ ਆਵਾਜ਼ ਚੱਕਣ ਵਾਲਾ ਕੌਣ ਰਹੂਗਾ? ਫਿਰ ਆਪਾਂ ਐਵੇਂ ਹੀ ਇੱਥੇ ਡਾਂਗਾਂ ਖਾਣ ਤੇ ਲੱਗੇ ਆ। ਇਸ ਕਰਕੇ ਤੁਹਾਡੀ ਆਪਣੀ ਫੌਜ ਸ਼੍ਰੋਮਣੀ ਅਕਾਲੀ ਦਲ ਜੇ ਬਚਾ ਸਕਦੀ ਹੈ ਪੰਜਾਬ ਨੂੰ, ਜੇ ਅੱਜ ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ, ਤੁਹਾਡੀ ਲੜਾਈ ਲੜ ਸਕਦੀ ਹੈ, ਕੱਲੀ ਸ਼੍ਰੋਮਣੀ ਅਕਾਲੀ ਦਲ ਹੈ। ਇਸ ਕਰਕੇ ਆਓ, ਆਪਣੀਆਂ ਛੋਟੇ ਮੋਟੇ ਗੁੱਸੇ ਗਿਲੇ ਛੱਡ ਕੇ ਇੱਕ ਝੰਡੇ ਥੱਲੇ ਇਕੱਠੇ ਹੋਈਏ ਤੇ ਪੰਜਾਬ ਨੂੰ ਬਚਾਈਏ। ਤੇ ਮੈਂ ਧੰਨਵਾਦੀ ਹਾਂ ਸੱਜਲ ਵੱਡੀ ਸਾਹਿਬ ਦਾ, ਇਹਨਾਂ ਦੀ ਹਲਕੇ ਦੀ ਲੀਡਰਸ਼ਿਪ ਦਾ, ਸਾਰੇ ਵਰਕਰਾਂ ਦਾ, ਖਾਸ ਕਰਕੇ ਨੌਜਵਾਨਾਂ ਦਾ, ਜਿਹੋ ਜਿਹਾ ਜੋਸ਼ ਤੁਸੀਂ ਦਿਖਾਇਆ ਹੈ। ਜਦੋਂ ਮੈਂ ਸਵੇਰੇ ਚੱਲਿਆ ਸੀ, ਮੈਨੂੰ ਡਰ ਸੀ, ਪਰ ਮੈਂ ਦੇਖਿਆ ਜਿਵੇਂ ਕਾਫਲਾ ਵੱਧਦਾ ਗਿਆ। ਪਰ ਮੈਂ ਕਹਿਣਾ ਚਾਹਣਾ, ਮਜੀਠੇ ਹਲਕੇ ਤੋਂ ਵੀ ਵੱਡਾ ਪ੍ਰਭਾਵ ਤੁਸੀਂ ਦਿੱਤਾ ਅੱਜ। ਤੁਸੀਂ ਬਹੁਤ ਹਿੰਮਤ ਨਾਲ, ਬਹੁਤ ਹਿੰਮਤ ਕੀਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।